ਕਈ ਥਾਵਾਂ ਤੇ ਮੀਂਹ ਦੇ ਨਾਲ ਗੜੇਮਾਰੀ ਹੋਈ ਹੈ। ਫਿਰੋਜ਼ਪੁਰ ਦੇ ਵਿੱਚ ਮੀਂਹ ਦੇ ਨਾਲ ਗੜੇਮਾਰੀ ਵੀ, ਪੱਕੀਆਂ ਫਸਲਾਂ ਦਾ ਇਸ ਦੌਰਾਨ ਵੱਡਾ ਨੁਕਸਾਨ ਹੋਇਆ ਹੈ। ਮੀਂਹ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ, ਪਰ ਆਪਣੇ ਆਪ ਦੇ ਵਿੱਚ ਅਚਾਨਕ ਜਿਹੜਾ ਹੈ ਮੌਸਮ ਨੇ ਕਰਵਟ ਲਈ ਹੈ, ਤਾਂ ਕਿਸਾਨਾਂ ਵਾਸਤੇ ਜ਼ਰੂਰ ਇਹ ਮੌਸਮ ਚਿੰਤਾ ਬਣ ਸਕਦਾ ਹੈ। ਜਿਹੜੇ ਕਿਸਾਨਾਂ ਦੀ ਕਣਕ ਦੀ ਫਸਲ ਪੂਰੀ ਤਰ੍ਹਾਂ ਪੱਕ ਕੇ ਤਿਆਰ ਹੋਈ ਹੈ, ਜੇ ਵੱਢਣੀ ਬਾਕੀ ਹੈ, ਉਹਨਾਂ ਕਿਸਾਨਾਂ ਵਾਸਤੇ ਆਪਣੇ ਆਪ ਦੇ ਵਿੱਚ ਚਿੰਤਾ ਹੈ। ਤੇ ਜਿਹੜੇ ਕਿਸਾਨ ਫਸਲ ਵੱਢ ਕੇ ਮੰਡੀਆਂ ਦੇ ਵਿੱਚ ਪਹੁੰਚ ਚੁੱਕੇ ਨੇ, ਹਜੇ ਫਸਲ ਵਿਕਣੀ ਬਾਕੀ ਹੈ, ਤਾਂ ਉੱਥੇ ਵੀ ਜ਼ਰੂਰ ਕਿਸਾਨਾਂ ਵਾਸਤੇ ਚਿੰਤਾ ਦਾ ਵਿਸ਼ਾ ਹੋ ਸਕਦਾ। ਪਰ ਦੂਜੇ ਪਾਸੇ ਗੱਲ ਕੀਤੀ ਜਾਵੇ, ਜਿਵੇਂ ਲਗਾਤਾਰ ਗਰਮੀ ਦੇ ਵਿੱਚ ਇਜ਼ਾਫਾ ਹੋ ਰਿਹਾ ਸੀਗਾ, ਤਾਂ ਉਸ ਤੋਂ ਜ਼ਰੂਰ ਰਾਹਤ ਕਹੀ ਜਾ ਸਕਦੀ ਹੈ। ਤਾਪਮਾਨ ਦੇ ਵਿੱਚ ਥੋੜੀ ਗਿਰਾਵਟ ਇਸ ਮੀਂਹ ਦੇ ਨਾਲ ਆਈ ਹੈ। ਕਈ ਜਗ੍ਹਾਵਾਂ ਤੇ ਮੀਂਹ ਪਿਆ ਤੇ ਕਈ ਜਗ੍ਹਾ ਗੜੇਮਾਰੀ ਵੀ ਹੋਈ ਹੈ। ਤੁਹਾਨੂੰ ਪੰਜਾਬ ਦੀਆਂ ਵੱਖ-ਵੱਖ ਜਗ੍ਹਾਵਾਂ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਮੀਂਹ ਤੋਂ ਬਾਅਦ ਚ ਕਿਸ ਤਰ੍ਹਾਂ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਆਸਮਾਨ ਦੇ ਵਿੱਚ ਪੂਰੀ ਤਰ੍ਹਾਂ ਬੱਦਲ ਛਾਇਆ ਹੋਇਆ ਨਜ਼ਰ ਆ ਰਿਹਾ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿ ਮੀਂਹ ਪੈ ਰਿਹਾ। ਫਿਰੋਜ਼ਪੁਰ ਦੇ ਵਿੱਚ ਮੀਂਹ ਦੇ ਨਾਲ ਗੜੇਮਾਰੀ ਵੀ ਹੋਈ ਹੈ ਤੇ ਪੱਕੀਆਂ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਮੀਂਹ ਪੈਂਦਾ, ਤੇਜ਼ ਹਵਾ ਹੁੰਦੀ ਹੈ, ਤਾਂ ਪੂਰੀ ਦੀ ਪੂਰੀ ਫਸਲ ਵਿਛ ਜਾਂਦੀ ਹੈ। ਕਿਉਂਕਿ ਜਦੋਂ ਫਸਲ ਪੱਕ ਜਾਂਦੀ ਹੈ, ਜਦੋਂ ਫਸਲ ਭਾਰ ਵੱਧ ਜਾਂਦਾ, ਭਾਰੀ ਹੋ ਜਾਂਦੀ ਹੈ, ਤਾਂ ਜਦੋਂ ਮੀਂਹ ਦੇ ਨਾਲ ਹਨੇਰੀ ਚੱਲਦੀ ਹੈ ਤੇ ਫਸਲ ਪੂਰੀ ਦੀ ਪੂਰੀ ਖੇਤਾਂ ਦੇ ਵਿੱਚ ਵਿਛ ਜਾਂਦੀ ਹੈ। ਫਿਰ ਉਸ ਤੋਂ ਬਾਅਦ ਚ ਕੰਬਾਈਨ ਤੱਕ ਦਾ ਖੇਤਾਂ ਦੇ ਵਿੱਚ ਵੜਨਾ, ਕੰਬਾਈਨ ਦੇ ਜ਼ਰੀਏ ਫਸਲ ਨੂੰ ਵੱਢਣਾ ਆਪਣੇ ਆਪ ਦੇ ਵਿੱਚ ਵੱਡੀ ਚੁਣੌਤੀ ਕਿਸਾਨਾਂ ਵਾਸਤੇ ਹੋ ਜਾਂਦੀ ਹੈ ਤੇ ਜ਼ਰੂਰ ਕਿਸਾਨਾਂ ਵਾਸਤੇ ਇਸ ਮੀਂਹ ਦੇ ਕਾਰਨ ਪਰੇਸ਼ਾਨੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪਰ ਤਸਵੀਰਾਂ ਤੁਹਾਨੂੰ ਜਲੰਧਰ ਤੇ ਫਿਰੋਜ਼ਪੁਰ ਦੀਆਂ ਵਿਖਾ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਕਿਸ ਤਰੀਕੇ ਤਰੀਕੇ ਦੇ ਨਾਲ ਗੜੇਮਾਰੀ ਹੋਈ ਹੈ, ਉਹ ਵੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਦੋ ਤਸਵੀਰਾਂ, ਤਿੰਨ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਵੱਖ-ਵੱਖ ਜਗ੍ਹਾਵਾਂ ਦੀਆਂ, ਕਿਸ ਤਰੀਕੇ ਦੇ ਨਾਲ ਮੀਂਹ ਪਿਆ, ਗੜੇਮਾਰੀ ਹੋਈ ਹੈ। ਹੁੰਦੀ ਜਿਹੜੀ ਗੜੇਮਾਰੀ ਹੋ ਰਹੀ ਹੈ, ਉਹ ਵੀ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਿੰਨ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਲੰਧਰ, ਫਿਰੋਜ਼ਪੁਰ ਤੇ ਅੰਮ੍ਰਿਤਸਰ ਦੀਆਂ, ਜਿੱਥੇ ਕਿ ਲਗਾਤਾਰ ਮੀਂਹ ਵੀ ਪਿਆ ਤੇ ਗੜੇਮਾਰੀ ਵੀ ਹੋਈ ਹੈ ਤੇ ਇਸ ਦੇ ਨਾਲ ਜ਼ਰੂਰ ਕਿਸਾਨਾਂ ਦੀ ਚਿੰਤਾ ਦੇ ਵਿੱਚ ਵੀ ਵਾਧਾ ਹੋਇਆ। ਤਿੰਨ ਤਸਵੀਰਾਂ ਜਲੰਧਰ, ਫਿਰੋਜ਼ਪੁਰ ਤੇ ਅੰਮ੍ਰਿਤਸਰ ਦੀਆਂ। ਆਪਣੇ ਆਪ ਦੇ ਵਿੱਚ ਜਲੰਧਰ ਦੁਆਬਾ ਖੇਤਰ, ਫਿਰੋਜ਼ਪੁਰ ਮਾਲਵਾ ਖੇਤਰ ਤੇ ਅੰਮ੍ਰਿਤਸਰ ਮਾਝਾ ਖੇਤਰ, ਤਿੰਨਾਂ ਖੇਤਰਾਂ ਦੀਆਂ ਤੁਹਾਨੂੰ ਅਸੀਂ ਅਲੱਗ-ਅਲੱਗ ਤਸਵੀਰਾਂ ਵਿਖਾ ਰਹੇ ਹਾਂ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਹੀ ਇਸ ਤਰੀਕੇ ਦਾ ਮੌਸਮ ਜਿਹੜਾ ਕਿ ਬਣਿਆ ਹੋਇਆ। ਕਰੀਬ-ਕਰੀਬ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ, ਤਿੰਨਾਂ ਖੇਤਰਾਂ ਦੇ ਵਿੱਚ ਖਾਸ ਤੌਰ ਤੇ ਜਿਹੜਾ ਮੀਂਹ ਪੈ ਰਿਹਾ, ਗੜੇਮਾਰੀ ਵੀ ਹੋਈ ਹੈ, ਜਿੱਥੇ ਕਿ ਆਮ ਜਨਤਾ ਨੂੰ, ਲੋਕਾਂ ਨੂੰ ਜਿੱਥੇ ਗਰਮੀ ਦੇ ਵਿੱਚ ਥੋੜਾ ਇਜ਼ਾਫਾ ਹੋ ਰਿਹਾ ਸੀ, ਉਸ ਤੋਂ ਰਾਹਤ ਮਿਲੀ ਹੈ। ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਪਰ ਇਸ ਦੇ ਨਾਲ ਕਿਸਾਨਾਂ ਦੀ ਜ਼ਰੂਰ ਮੁਸ਼ਕਲ ਵਧੀ ਹੈ। ਉਹਨਾਂ ਕਿਸਾਨਾਂ ਵਾਸਤੇ ਵੀ ਜਿਨ੍ਹਾਂ ਦੀ ਫਸਲ ਖੇਤਾਂ ਦੇ ਵਿੱਚ ਪੱਕ ਚੁੱਕੀ ਹੈ, ਅਜੇ ਵੱਢਣੀ ਬਾਕੀ ਹੈ, ਚਾਹੇ ਹੱਥਾਂ ਦੇ ਨਾਲ ਵਾਢੀ ਕਰਨੀ ਹੈ, ਚਾਹੇ ਕੰਬਾਈਨ ਦੇ ਨਾਲ ਕਰਨੀ ਹੈ, ਤੇ ਜਦੋਂ ਫਸਲ ਮੀਂਹ ਦੇ ਨਾਲ, ਹਨੇਰੀ ਦੇ ਨਾਲ ਵਿਛ ਜਾਂਦੀ ਹੈ ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੁਣੌਤੀ ਕਿਸਾਨਾਂ ਵਾਸਤੇ ਹੁੰਦੀ ਹੈ। ਕੰਬਾਈਨਾਂ ਵਾਲੇ ਰੇਟ ਵੀ ਉਸ ਦੇ ਨਾਲ ਵਾਢੀ ਦਾ ਵਧਾ ਦਿੰਦੇ ਨੇ ਤੇ ਉਸ ਕਰਕੇ ਵੀ ਦਿੱਕਤ ਹੈ। ਜਿਹੜੇ ਕਿਸਾਨ ਫਸਲ ਵੱਢ ਕੇ ਖੇਤਾਂ ਦੇ ਵਿੱਚੋਂ ਮੰਡੀਆਂ ਤੱਕ ਪਹੁੰਚ ਚੁੱਕੇ ਨੇ, ਫਸਲ ਵਿਕਣੀ ਅਜੇ ਬਾਕੀ ਹੈ, ਤਾਂ ਉੱਥੇ ਵੀ ਜ਼ਰੂਰ ਕਿਸਾਨਾਂ ਨੂੰ ਇਸ ਗੱਲ ਦਾ ਡਰ ਰਹਿੰਦਾ ਹੈ ਕਿ ਮੀਂਹ ਦੇ ਕਾਰਨ ਫਸਲ ਨਾ ਭਿੱਜ ਜਾਵੇ, ਫਿਰ ਹੋਰ ਉਹਨਾਂ ਨੂੰ ਉੱਥੇ ਰਹਿਣਾ ਪੈਂਦਾ ਹੈ, ਤਾਂ ਉਸ ਦੇ ਕਾਰਨ ਰੇਟ ਦੇ ਵਿੱਚ ਵੀ ਕਿਤੇ ਨਾ ਕਿਤੇ ਕਟੌਤੀ ਜਿਹੜੀ ਕਿ ਹੋ ਜਾਂਦੀ ਹੈ, ਤੇ ਇਸ ਕਰਕੇ ਕਿਸਾਨਾਂ ਦੀ ਜ਼ਰੂਰ ਚਿੰਤਾ ਇਸ ਮੀਂਹ ਦੇ ਨਾਲ ਵਧੀ ਹੈ, ਪਰ ਆਮ ਜਨਤਾ ਨੂੰ, ਲੋਕਾਂ ਨੂੰ ਜ਼ਰੂਰ ਇਸ ਮੀਂਹ ਦੇ ਨਾਲ, ਗੜੇਮਾਰੀ ਦੇ ਨਾਲ ਰਾਹਤ ਮਿਲੀ ਹੈ, ਕਿਉਂਕਿ ਜਦੋਂ ਵੱਧਦੀ ਗਰਮੀ ਦੇ ਵਿੱਚ ਇਸ ਤਰੀਕੇ ਦੇ ਨਾਲ ਮੀਂਹ ਪੈਂਦਾ ਤੇ ਇੱਕ ਦੋ ਦਿਨ ਤੱਕ, ਤਿੰਨ ਚਾਰ ਦਿਨ ਤੱਕ ਜ਼ਰੂਰ ਰਾਹਤ ਦਾ ਅਹਿਸਾਸ ਇਸ ਤਰੀਕੇ ਦੇ ਨਾਲ ਹੁੰਦਾ ਹੈ। ਤਿੰਨ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਤਿੰਨ ਤਸਵੀਰਾਂ ਵੱਖ-ਵੱਖ ਜਗ੍ਹਾਵਾਂ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੜੇਮਾਰੀ ਹੋਈ ਹੈ। ਗੜਿਆਂ ਦੀ ਜਿਹੜੀ ਚਿੱਟੀ ਚਾਦਰ ਜ਼ਮੀਨ ਤੇ ਵਿਛੀ ਹੋਈ ਸਾਫ਼ ਤੌਰ ਤੇ ਵੇਖੀ ਜਾ ਸਕਦੀ ਹੈ। ਇਸ ਤਰੀਕੇ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਗੜੇਮਾਰੀ ਹੋਈ ਹੈ। ਫਿਰੋਜ਼ਪੁਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਤੇਜ਼ ਮੀਂਹ ਪੈਂਦਾ ਹੋਇਆ ਨਜ਼ਰ ਆ ਰਿਹਾ ਤੇ ਮੀਂਹ ਦੇ ਨਾਲ ਗੜੇਮਾਰੀ ਵੀ ਸਾਫ਼ ਵੇਖੀ ਜਾ ਸਕਦੀ ਹੈ। ਕਾਫੀ ਵੱਡੇ ਪੱਧਰ ਤੇ ਜਿਹੜੀ ਕਿ ਫਿਰੋਜ਼ਪੁਰ ਦੇ ਵਿੱਚ ਗੜੇਮਾਰੀ ਹੋਈ ਹੈ, ਜਿਸ ਤੋਂ ਬਾਅਦ ਮੌਸਮ ਪੂਰੀ ਤਰ੍ਹਾਂ ਸੁਹਾਵਣਾ ਹੋ ਗਿਆ। ਅਚਾਨਕ ਮੌਸਮ ਨੇ ਜੋ ਕਰਵਟ ਲਈ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬੱਦਲਵਾਈ ਵਾਲਾ ਮੌਸਮ ਸੀਗਾ ਪੰਜਾਬ ਦੇ ਵਿੱਚ, ਤਾਂ ਅੱਜ ਇਹ ਮੀਂਹ ਪਿਆ। ਮੀਂਹ ਦੇ ਨਾਲ ਵੱਧਦੀ ਗਰਮੀ ਤੋਂ ਜਿੱਥੇ ਰਾਹਤ ਮਿਲੀ ਹੈ, ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਉੱਥੇ ਹੀ ਕਿਸਾਨਾਂ ਦੀ ਜ਼ਰੂਰ ਮੁਸ਼ਕਲ ਜਿਹੜੀ ਹੈ, ਮੁਸ਼ਕਲ ਦੇ ਵਿੱਚ ਵਾਧਾ ਇਸ ਬਦਲੇ ਮੌਸਮ ਨੇ ਕਰ ਦਿੱਤਾ ਹੈ। ਫਿਰੋਜ਼ਪੁਰ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੀਂਹ ਪਿਆ, ਤੇਜ਼ ਮੀਂਹ ਦੇ ਨਾਲ ਗੜੇਮਾਰੀ ਹੋਈ ਹੈ ਤੇ ਜ਼ਮੀਨ ਤੇ ਕਿਵੇਂ ਗੜਿਆਂ ਦੀ ਚਿੱਟੀ ਚਾਦਰ ਜਿਹੜੀ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ। ਕਾਫੀ ਵੱਡੇ ਪੱਧਰ ਤੇ ਜਿਹੜੀ ਕਿ ਗੜੇਮਾਰੀ ਹੋਈ ਹੈ। ਉਸ ਵੇਲੇ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਜਦੋਂ ਇਹ ਗੜੇਮਾਰੀ ਹੋ ਰਹੀ ਸੀ, ਤੇਜ਼ ਮੀਂਹ ਪੈ ਰਿਹਾ ਸੀਗਾ। ਤੇ ਇਸ ਤਰੀਕੇ ਦਾ ਮੌਸਮ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਕਿ ਬਣਿਆ ਹੋਇਆ, ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਹਰ ਜ਼ਿਲ੍ਹੇ ਦਾ ਅਸੀਂ ਹਾਲ ਦੱਸ ਸਕੀਏ ਕਿ ਕਿੱਥੇ ਕਿਸ ਤਰ੍ਹਾਂ ਦਾ ਫਿਲਹਾਲ ਮੌਸਮ ਹੈ। ਜਲੰਧਰ, ਫਿਰੋਜ਼ਪੁਰ ਤੇ ਅੰਮ੍ਰਿਤਸਰ ਤਿੰਨ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਮਾਝਾ, ਮਾਲਵਾ ਤੇ ਦੁਆਬਾ ਖੇਤਰ ਦੀਆਂ ਤਿੰਨ ਤਸਵੀਰਾਂ ਨੇ। ਫਿਰੋਜ਼ਪੁਰ ਦੇ ਵਿੱਚ ਜਿੱਥੇ ਕਿ ਤੇਜ਼ ਮੀਂਹ ਦੇ ਨਾਲ ਗੜੇਮਾਰੀ ਹੋਈ ਹੈ, ਉੱਥੇ ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਵੀ ਮੌਸਮ ਨੇ ਕਰਵਟ ਲਈ ਹੈ। ਮੌਸਮ ਕਿਵੇਂ ਬਦਲਿਆ ਤੇ ਕਿਵੇਂ ਤੇਜ਼ ਮੀਂਹ ਪੈ ਰਿਹਾ, ਇਹਨਾਂ ਤਿੰਨ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਸੋ ਵੱਖ-ਵੱਖ ਜਗ੍ਹਾਵਾਂ ਦੀਆਂ ਅਸੀਂ ਤੁਹਾਨੂੰ ਤਿੰਨ ਤਸਵੀਰਾਂ ਵਿਖਾ ਰਹੇ ਹਾਂ, ਜਲੰਧਰ, ਫਿਰੋਜ਼ਪੁਰ ਤੇ ਅੰਮ੍ਰਿਤਸਰ ਦੀਆਂ, ਕਿਸ ਤਰੀਕੇ ਦੇ ਨਾਲ ਤੇਜ਼ ਮੀਂਹ ਪਿਆ ਹੈ, ਗੜੇਮਾਰੀ ਹੋ ਰਹੀ ਹੈ। ਤੇ ਹੁਣ ਤੁਹਾਨੂੰ ਲਾਈਵ ਤਸਵੀਰਾਂ ਜਲੰਧਰ ਦੀਆਂ ਵਿਖਾਉਂਦੇ ਹਾਂ। ਜਲੰਧਰ ਤੋਂ ਸਾਡੇ ਸਹਿਯੋਗੀ ਰਾਘਵ ਜੈਨ ਜੁੜ ਚੁੱਕੇ ਨੇ। ਰਾਘਵ, ਗੱਲ ਜਲੰਧਰ ਦੀ ਕੀਤੀ ਜਾਵੇ ਤਾਂ ਕਿਸ ਤਰੀਕੇ ਦਾ ਮੌਸਮ ਹੈ, ਅਜੇ ਵੀ ਕੀ ਤੇਜ਼ ਮੀਂਹ ਪੈ ਰਿਹਾ ਹੈ? ਕਿਸਾਨਾਂ ਦਾ ਵੀ ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਆਪਣੇ ਆਪ ਦੇ ਵਿੱਚ ਮੀਂਹ, ਇਹ ਮੌਸਮ ਕਿਸਾਨਾਂ ਵਾਸਤੇ ਕਿੰਨਾ ਕੁ ਚਿੰਤਾ ਦਾ ਵਿਸ਼ਾ ਹੋ ਸਕਦਾ ਹੈ?
ਬਿਲਕੁਲ, ਜਲੰਧਰ 'ਚ ਬਾਰਿਸ਼ ਤੇਜ਼ ਹੋ ਚੁੱਕੀ ਹੋਈ ਹੈ, ਕਿਉਂਕਿ ਜਦੋਂ ਪਹਿਲਾਂ ਬਾਰਿਸ਼ ਸ਼ੁਰੂ ਹੋਈ ਤਾਂ ਥੋੜੇ ਕਹਿ ਸਕਦੇ ਬਾਰਿਸ਼ ਪਈ ਤੇ ਉਸ ਤੋਂ ਬਾਅਦ ਬੰਦ ਹੋ ਗਈ, ਲੇਕਿਨ ਹੁਣ ਜਿਹੜੀ ਬਾਰਿਸ਼ ਹੋਈ ਹੈ ਕਾਫੀ ਤੇਜ਼ ਪੈ ਰਹੀ ਹੈ ਬਾਰਿਸ਼, ਨਾਲ ਹੀ ਗੜੇਮਾਰੀ ਵੀ ਜਿਹੜੀ ਕਿ ਹਲਕੀ ਹਲਕੀ ਸ਼ੁਰੂ ਹੋ ਚੁੱਕੀ ਹੋਈ ਹੈ। ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਕਿ ਕੁਝ ਹੀ ਦੇਰ 'ਚ ਜਿਹੜੇ ਕਿ ਇੱਥੇ ਕਾਫੀ ਪਾਣੀ ਭਰ ਗਿਆ ਵਾ, ਕਿਉਂਕਿ ਜਿਸ ਤਰ੍ਹਾਂ ਰਫ਼ਤਾਰ ਫੜੀ ਹੈ ਤਿੰਨ ਵਜੇ ਤੋਂ ਬਾਅਦ ਬਾਰਿਸ਼ ਨੇ ਕਾਫੀ ਕਹਿ ਸਕਦੇ ਤੇਜ਼ ਹੋ ਚੁੱਕੀ, ਤੇ ਟੈਂਪਰੇਚਰ ਵੀ ਜਿਹੜਾ ਕਿ ਹੁਣ ਚੌਵੀ ਪੱਚੀ ਡਿਗਰੀ ਸੈਲਸੀਅਸ ਆ ਚੁੱਕਾ, ਕਿਉਂਕਿ ਦੁਪਹਿਰ ਦੇ ਟਾਈਮ 'ਚ ਇਹੀ ਟੈਂਪਰੇਚਰ ਜਲੰਧਰ ਦੀ ਗੱਲ ਕਰੀਏ ਤੇ ਪੈਂਤੀ ਤੋਂ ਜ਼ਿਆਦਾ ਹੋ ਜਾਂਦਾ, ਗਰਮੀ ਕਾਫੀ ਹੁੰਦੀ ਹੈ।
ਹੂੰ
ਲੇਕਿਨ ਕਹਿ ਸਕਦੇ ਕਿ ਲੋਕਾਂ ਨੂੰ ਗਰਮੀ ਤੋਂ ਨਿਜਾਤ ਤਾਂ ਮਿਲੀ ਹੈ, ਲੇਕਿਨ ਜਿਹੜੇ ਕਿਸਾਨ ਹੈ ਉਹਨਾਂ ਲਈ ਇਹ ਕਾਫੀ ਨਿਰਾਸ਼ਾਜਨਕ ਬਾਰਿਸ਼ ਹੋਣ ਵਾਲੀ, ਜਿਨ੍ਹਾਂ ਦੀ ਫਸਲਾਂ ਖੜੀਆਂ ਸੀਗੀਆਂ, ਖਾਸ ਕਰਕੇ ਕਿਉਂਕਿ ਹੁਣ ਗੜੇਮਾਰੀ ਵੀ ਹੌਲੀ ਹੌਲੀ ਸ਼ੁਰੂ ਹੋ ਰਹੀ ਹੈ ਤੇ ਇਹਦੇ ਨਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੋਊਗਾ, ਕਿਉਂਕਿ ਕੁਝ ਸਮੇਂ ਪਹਿਲਾਂ ਵੀ ਇਦਾਂ ਹੀ ਜਦੋਂ ਅਚਾਨਕ ਬਾਰਿਸ਼ ਹੋਈ ਸੀ ਤੇ ਖਾਸ ਕਰ ਜਿਹੜੀ ਗੰਨੇ ਦੀ ਫਸਲ ਸੀ ਉਹ ਖਰਾਬ ਹੋਈ ਸੀਗੀ। ਤੇ ਉਸ ਤੋਂ ਇਲਾਵਾ ਜਲੰਧਰ ਵਿੱਚ ਕਾਫੀ ਆਲੂ ਦੀ ਫਸਲ ਵੀ ਲੱਗਦੀ ਹੈਗੀ ਹੈ ਤੇ ਜਦੋਂ ਬਾਰਿਸ਼ ਪਈ ਸੀਗੀ ਤੇ ਆਲੂ ਇੱਕ ਸਾਈਡ ਤੋਂ ਜਿਹੜਾ ਕਿ ਦਿਖਣਾ ਸ਼ੁਰੂ ਹੋ ਗਿਆ ਸੀਗਾ, ਜਿਸ ਕਰਕੇ ਜਦੋਂ ਧੁੱਪ ਵੀ ਲੱਗਦੀ ਹੈ ਤਾਂ ਕਾਲਾ ਹੋਣਾ ਸ਼ੁਰੂ ਹੋ ਜਾਂਦਾ। ਫਿਰ ਉਹ 'ਚ ਉਹਦਾ ਕੀ ਹੁੰਦਾ ਕਿ ਹੌਲੀ ਹੌਲੀ ਜਾਂ ਤਾਂ ਪੂਰਾ ਸੜ ਕੇ ਖਰਾਬ ਹੋ ਜਾਂਦਾ ਜਾਂ ਫਿਰ ਉਹਦਾ ਭਾਅ ਬਹੁਤ ਜ਼ਿਆਦਾ ਘਟ ਜਾਂਦਾ ਵਾ, ਤੇ ਉਸ ਕਰਕੇ ਕਾਫੀ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਵਾ।
ਹੂੰ
ਤੇ ਉਦੋਂ ਵੀ ਕਿਸਾਨਾਂ ਨੇ ਦੁੱਖ ਜ਼ਾਹਿਰ ਕੀਤਾ ਸੀਗਾ। ਤੇ ਅੱਜ ਫੇਰ ਕਿਉਂਕਿ ਦੋ ਵਜੇ ਤੱਕ ਬਿਲਕੁਲ ਕਹਿ ਸਕਦੇ ਖਿਲੀ ਹੋਈ ਧੁੱਪ ਨਿਕਲੀ ਹੋਈ ਸੀ, ਜਿੱਦਾਂ ਰੋਜ਼ਮਰਾ ਤਰ੍ਹਾਂ ਜਿਹੜਾ ਗਰਮੀ ਸੀਗੀ, ਲੇਕਿਨ ਢਾਈ ਵਜੇ ਤੋਂ ਬਾਅਦ ਮੌਸਮ ਨੇ ਜਿਹੜੀ ਕਿ ਕਰਵਟ ਬਦਲੀ ਸੀ। ਪਹਿਲਾਂ ਬੱਦਲ ਕਾਲੇ ਹੋਏ, ਉਸ ਤੋਂ ਬਾਅਦ ਹਲਕੀ ਜਿਹੀ ਬਾਰਿਸ਼ ਹੋਈ। ਪਹਿਲਾਂ ਲੱਗਦਾ ਸੀ ਕਾਫੀ ਬਾਰਿਸ਼ ਹੋ ਗਈ, ਲੇਕਿਨ ਇੱਕਦਮ ਬਾਰਿਸ਼ ਬੰਦ ਹੋ ਗਈ ਤਾਂ ਹੁਮਸ ਬਹੁਤ ਜ਼ਿਆਦਾ ਹੋ ਗਈ ਸੀ। ਲੇਕਿਨ ਇੱਕ ਵਾਰ ਫੇਰ ਤੋਂ ਤੇਜ਼ ਬਾਰਿਸ਼ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੈ। ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕੁਝ ਹੀ ਦੇਰ 'ਚ ਹੀ ਪਾਣੀ ਵੀ ਜਿਹੜਾ ਕਿ ਭਰਨਾ ਸ਼ੁਰੂ ਹੋ ਗਿਆ, ਯਾਨੀ ਕਹਿ ਸਕਦੇ ਕਿ ਬਾਰਿਸ਼ ਕਿੰਨੀ ਜ਼ਿਆਦਾ ਤੇਜ਼ ਇਸ ਵਕਤ ਪੈ ਰਹੀ ਹੈ।
ਹੂੰ
ਨਾਲ ਨਾਲ ਗੜੇਮਾਰੀ ਵੀ ਜਿਹੜੀ ਕਿ ਹਲਕੀ ਹਲਕੀ ਫੁਲਕੀ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੋਈ ਹੈ। ਲੋਕਾਂ ਨੂੰ ਜ਼ਰੂਰ ਰਾਹਤ ਮਿਲੀ ਹੋਊਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਸੀਗੀ।
ਜੀ
ਕਹਿ ਸਕਦੇ ਕਿ ਏਸੀ ਵੀ ਚੱਲਣੇ ਹੁਣ ਸ਼ੁਰੂ ਹੋ ਚੁੱਕੇ ਸੀ। ਦਫ਼ਤਰਾਂ ਦੀ ਗੱਲ ਕਰੀਏ, ਘਰਾਂ 'ਚ ਵੀ ਰਾਤੀ ਹੁਣ ਏਸੀ ਚੱਲਣੇ ਸ਼ੁਰੂ ਹੋ ਗਏ ਸੀਗੇ। ਪਰ ਕਹਿ ਸਕਦੇ ਕਿ ਇਸ ਤੋਂ ਬਾਅਦ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ, ਲੇਕਿਨ ਕਿਸਾਨਾਂ ਲਈ ਇਹ ਨਿਰਾਸ਼ਾ ਵਾਲੀ ਬਾਰਿਸ਼ ਹੋ ਸਕਦੀ ਹੈ। ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇਸ ਤੇ ਕੀ ਕਹਿਣਾ, ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਆਲੂ ਦੀ ਫਸਲ ਨੂੰ ਪਿਛਲੀ ਵਾਰੀ ਕਾਫੀ ਨੁਕਸਾਨ ਹੋਇਆ ਸੀਗਾ ਤੇ ਇਸ ਵਾਰੀ ਕਿਹੜੀ ਫਸਲ ਨੂੰ ਨੁਕਸਾਨ ਹੋਇਆ ਹੋਊਗਾ ਤੇ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ, ਇਸ ਤੇ ਵੀ ਅਸੀਂ ਗੱਲਬਾਤ ਕਰਾਂਗੇ।
ਹੂੰ
ਤੇ ਤਸਵੀਰਾਂ ਦੇਖ ਸਕਦੇ ਹੋ, ਕਾਫੀ ਸੋਹਣਾ ਵੈਸੇ ਤਾਂ ਮੌਸਮ ਹੋ ਚੁੱਕਾ ਹੋਇਆ ਵਾ, ਬਾਰਿਸ਼ ਕਾਫੀ ਤੇਜ਼ ਹੈ। ਹੁਣ ਥੋੜੀ ਬਾਰਿਸ਼ ਜ਼ਰੂਰ ਹਲਕੀ ਹੋਈ ਹੈ, ਪਰ ਲਗਾਤਾਰ ਜਿਹੜੀ ਕਿ ਬਾਰਿਸ਼ ਜ਼ਰੂਰ ਪੈ ਰਹੀ ਹੈ, ਹਵਾ ਕਾਫੀ ਤੇਜ਼ ਚੱਲਦੀ ਪਈ ਹੈ। ਤੇ ਦੂਜੇ ਪਾਸੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਆਵਾਜਾਈ ਵਿੱਚ ਵੀ ਥੋੜੀ ਸੁਸਤ ਹੋ ਜਾਂਦੀ ਹੈ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਹੈ ਗੱਡੀਆਂ ਵਾਲੇ ਤਾਂ ਚਲੋ ਨਿਕਲ ਪੈਂਦੇ, ਪਰ ਜਿਹੜੇ ਵਿਚਾਰੇ ਬਾਈਕ ਤੇ ਹੈਗੇ ਉਹ ਸਾਈਡਾਂ ਤੇ ਖੜੇ ਹੋ ਜਾਂਦੇ ਜਾਂ ਫਿਰ ਘਰੋਂ ਜਿਹੜਾ ਨਿਕਲਣਾ ਹੁੰਦਾ ਫਿਰ ਉਹ ਪਲਾਨ ਕੈਂਸਲ ਹੋ ਜਾਂਦੇ, ਕਿਉਂਕਿ ਸ਼ਾਇਦ ਇਸ ਬਾਰੇ ਕਿਸੇ ਨੂੰ ਸੋਚਿਆ ਨਹੀਂ ਸੀ ਕਿ ਅੱਜ ਬਾਰਿਸ਼ ਪਊਗੀ, ਕਿਉਂਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਗੱਲ ਕਰਾਂ ਮੌਸਮ ਦੀ ਤਾਂ ਗਰਮੀ ਬਣੀ ਹੋਈ ਸੀ, ਕਾਫੀ ਹੀਟ ਜਿਹੜੀ ਕਿ ਜਨਰੇਟ ਹੋਈ ਪਈ ਸੀਗੀ।
ਹੂੰ ਹੂੰ
ਲੇਕਿਨ ਢਾਈ ਵਜੇ ਤੋਂ ਬਾਅਦ ਕਹਿ ਸਕਦੇ ਕਿ ਮੌਸਮ ਨੇ ਜਿਹੜੀ ਕਰਵਟ ਲਿੱਤੀ ਹੈ ਤੇ ਇੱਕ ਸੁਹਾਣਾ ਮੌਸਮ ਕਰ ਦਿੱਤਾ ਵਾ। ਨਾਲ ਦੀ ਨਾਲ ਜਿਹੜੀ ਬਾਰਿਸ਼ ਹੈ ਉਹ ਦੇਖ ਸਕਦੇ ਕਿ ਕਾਫੀ ਤੇਜ਼ ਜਿਹੜੀ ਕਿ ਜਲੰਧਰ ਵਿੱਚ ਪੈਂਦੀ ਪਈ ਹੈ। ਉਸ ਤੋਂ ਇਲਾਵਾ ਜਲੰਧਰ ਦੇ ਨਕੋਦਰ ਇਲਾਕੇ ਵਿੱਚ ਵੀ ਕਾਫੀ ਬਾਰਿਸ਼ ਹੋ ਰਹੀ ਹੈ, ਉੱਥੋਂ ਵੀ ਜਾਣਕਾਰੀ ਮਿਲੀ ਸੀ। ਉਸ ਤੋਂ ਇਲਾਵਾ ਸ਼ਾਹਕੋਟ ਏਰੀਆ ਜਿਹੜਾ ਦਿਹਾਤੀ ਏਰੀਆ ਵਾ, ਉੱਥੇ ਵੀ ਕਾਫੀ ਬਾਰਿਸ਼ ਹੁੰਦੀ ਪਈ, ਕਿਉਂਕਿ ਇੱਥੇ ਜ਼ਿਆਦਾ ਫਾਰਮਿੰਗ ਹੁੰਦੀ ਹੈ, ਜ਼ਿਆਦਾ ਖੇਤੀ ਹੁੰਦੀ ਹੈ ਦਿਹਾਤੀ ਇਲਾਕਿਆਂ ਵਿੱਚ। ਇਸ ਕਰਕੇ ਅਸੀਂ ਕਹਿ ਸਕਦੇ ਕਿ ਕਿਸਾਨਾਂ ਲਈ ਉੱਥੇ ਦੇ ਜਿਹੜੇ ਕਿ ਕਾਫੀ ਪਰੇਸ਼ਾਨੀ ਜ਼ਰੂਰ ਖੜੀ ਹੋਊਗੀ। ਉਸ ਤੋਂ ਇਲਾਵਾ ਜਿਹੜਾ ਭੋਗਪੁਰ ਏਰੀਆ ਹੈਗਾ ਵਾ, ਇੱਥੇ ਵੀ ਕਾਫੀ ਕਹਿ ਸਕਦੇ ਕਿ ਅਲੱਗ-ਅਲੱਗ ਫਸਲਾਂ ਦੀ ਖੇਤੀ ਹੁੰਦੀ ਹੈ। ਇਹਨਾਂ ਏਰੀਆ ਵਿੱਚ ਜਿਹੜਾ ਕਿ ਕਹਿ ਸਕਦੇ ਜ਼ਿਆਦਾ ਫਰਕ ਪੈਂਦਾ ਜਦੋਂ ਇਸ ਤਰ੍ਹਾਂ ਦੀ ਬਾਰਿਸ਼ ਜਦੋਂ ਕਿ ਜਲੰਧਰ ਵਿੱਚ ਖਾਸ ਤੌਰ ਤੇ ਹੁੰਦੀ ਹੈਗੀ ਹੈ। ਦੂਜਾ ਸੜਕਾਂ, ਕਈ ਇਦਾਂ ਦੀ ਰੋਡ ਹੈਗੀ ਹੈ ਜਿੱਥੇ ਕੰਸਟਰਕਸ਼ਨ ਚੱਲਦੀ ਪਈ ਸੀ, ਜਦੋਂ ਇਸ ਤਰ੍ਹਾਂ ਦੀ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਕਹਿ ਸਕਦੇ ਕਿ ਪਾਣੀ ਬਹੁਤ ਜ਼ਿਆਦਾ ਭਰ ਜਾਂਦਾ ਵਾ, ਚਿੱਕੜ ਦੀ ਜਿਹੜੀ ਕਿ ਸਮੱਸਿਆ ਹੋ ਜਾਂਦੀ ਹੈ ਤੇ ਉਦੋਂ ਲੋਕਾਂ ਨੇ ਜਿਹੜੇ ਬਾਈਕਸ ਜਾਂ ਫਿਰ ਐਕਟਿਵਾ ਤੇ ਜਾਂਦੇ ਉਹਨਾਂ ਨੂੰ ਕਾਫੀ ਦਿੱਕਤ ਆਉਂਦੀ ਹੈ। ਇਸ ਵਕਤ ਕਹਿ ਸਕਦੇ ਕਾਰਪੋਰੇਸ਼ਨ ਦੀ ਵੀ ਪੋਲ ਖੁੱਲਦੀ ਹੈਗੀ, ਕਿੰਨੇ ਕੁ ਕੰਮ ਉਹਨਾਂ ਨੇ ਕੀਤੇ ਹੁੰਦੇ ਆ, ਉਹ ਸਾਰੀ ਚੀਜ਼ਾਂ ਜਿਹੜੀ ਕਿ ਸਾਹਮਣੇ ਨਿਕਲ ਕੇ ਸਾਫ਼-ਸਾਫ਼ ਤਸਵੀਰਾਂ ਜਿਹੜੀ ਕਿ ਸਾਹਮਣੇ ਆਉਂਦੀਆਂ ਹੈਗੀਆਂ ਵਾ।
ਹੂੰ
ਤੇ ਦੂਜੇ ਪਾਸੇ ਗਰਮੀ ਦੀ ਇੱਕ ਕਹਿ ਸਕਦੇ ਕਿ ਜ਼ਰੂਰ ਰਾਹਤ ਮਿਲੀ ਹੈ। ਉਸ ਤੋਂ ਇਲਾਵਾ ਇਹ ਬਾਰਿਸ਼ ਕਿਸਾਨਾਂ ਲਈ ਕਹਿ ਸਕਦਾ ਕਿ ਪਰੇਸ਼ਾਨੀ ਵਾਲੀ ਬਾਰਿਸ਼ ਬਣ ਚੁੱਕੀ ਹੋਈ ਹੈ। ਜੀ।
ਆ ਬਿਲਕੁਲ ਰਾਘਵ, ਗੱਲ ਕਿਸਾਨਾਂ ਦੀ ਕੀਤੀ ਜਾਵੇ ਤਾਂ ਕਿਸਾਨਾਂ ਵਾਸਤੇ ਜ਼ਰੂਰ ਕਿਤੇ ਨਾ ਕਿਤੇ ਮੁਸ਼ਕਲ ਜਿਹੜੀ ਕਿ ਮੁਸੀਬਤ ਪੈਦਾ ਕਰ ਸਕਦੀ ਹੈ ਬਾਰਿਸ਼, ਲਗਾਤਾਰ ਜਿਹੜਾ ਕਿ ਮੀਂਹ ਪੈ ਰਿਹਾ। ਆ ਠੀਕ ਹੈ, ਫਿਲਹਾਲ ਰਾਘਵ, ਪੂਰੀਆਂ ਤਸਵੀਰਾਂ ਜਲੰਧਰ ਦੀਆਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਜਲੰਧਰ ਦੀਆਂ ਲਾਈਵ ਤਸਵੀਰਾਂ ਅਸੀਂ ਵਿਖਾਈਆਂ, ਇਸ ਤੋਂ ਪਹਿਲਾਂ ਹਾਲਾਂਕਿ ਕਾਫੀ ਤੇਜ਼ ਬਾਰਿਸ਼ ਸੀ, ਹੁਣ ਥੋੜੀ ਜਿਹੀ ਬਾਰਿਸ਼ ਹੌਲੀ ਹੋਈ ਹੈ, ਪਰ ਵੱਖ-ਵੱਖ ਜਗ੍ਹਾਵਾਂ ਤੇ ਇਸ ਤਰੀਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਫਿਰੋਜ਼ਪੁਰ ਦੇ ਜਿੱਥੇ ਕਿ ਤੇਜ਼ ਮੀਂਹ ਪਿਆ, ਨਾਲ ਗੜੇਮਾਰੀ ਵੀ ਹੋਈ ਹੈ। ਤੁਹਾਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਗੁਰੂ ਦੀ ਨਗਰੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਤੇਜ਼ ਬਾਰਿਸ਼ ਹੋਈ ਹੈ ਤੇ ਉਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਦੀਆਂ ਉਸ ਮੁਕੱਦਸ ਮੁਕੱਦਸ ਧਰਤੀ ਦੀਆਂ ਜਗ੍ਹਾ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਜਦੋਂ ਇਹ ਮੌਸਮ ਬਦਲਿਆ, ਜਦੋਂ ਬਾਰਿਸ਼ ਹੋ ਰਹੀ ਸੀ, ਉਸ ਵੇਲੇ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਹਾਲਾਂਕਿ ਜਦੋਂ ਇਸ ਤਰੀਕੇ ਦਾ ਮੌਸਮ ਬਦਲਦਾ ਹੈ, ਮੌਸਮ ਆਪਣੀ ਕਰਵਟ ਲੈਂਦਾ ਹੈ, ਪਰ ਜਿਹੜੀਆਂ ਸੰਗਤਾਂ ਦੀ ਗੱਲ ਕੀਤੀ ਜਾਵੇ, ਸ਼ਰਧਾਲੂਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਗਿਣਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਜ਼ਰ ਨਹੀਂ ਆਉਂਦੀ। ਆਪਣੀ ਰੂਟੀਨ ਦੇ ਵਿੱਚ ਹਰ ਰੋਜ਼ ਵੱਡੀ ਗਿਣਤੀ ਵਿੱਚ ਕਿਉਂਕਿ ਸੰਗਤਾਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਪਰ ਇਹ ਅਲੌਕਿਕ ਨਜ਼ਾਰਾ ਆਪਣੇ ਆਪ ਦੇ ਵਿੱਚ ਵੇਖਿਆ ਜਾ ਸਕਦਾ ਹੈ ਜਦੋਂ ਇਸ ਤਰੀਕੇ ਦੇ ਨਾਲ ਸ੍ਰੀ ਦਰਬਾਰ ਸਾਹਿਬ ਤੋਂ ਮੀਂਹ ਪੈਂਦੇ ਹੋਏ ਦੀਆਂ ਜਿਹੜੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਤੇ ਉਸ ਦੇ ਨਾਲ ਹੋਰ ਵੀ ਜਿਹੜਾ ਕਿ ਉਹ ਪੂਰਾ ਦ੍ਰਿਸ਼ ਹੈ ਉਹ ਅਲੌਕਿਕ ਹੋ ਜਾਂਦਾ ਹੈ।